ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ, ਤੇ ਆਸ ਕਰਦੇ ਹਾਂ ਕਿ ਸਾਰੇ ਮੇਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਦੋ ਹਜ਼ਾਰ ਜਿਹੜੀ ਪੰਜੀ ਵਿੱਚ ਫਲੂਸੀ ਓਪਨ ਹੋਣੀ ਆ, ਥੋੜ੍ਹੇ ਜਿਹੇ ਰੂਲ ਸਰਕਾਰ ਨੇ Change ਕਰਨ ਲੱਗੀ ਹੈ। ਇਸ ਟੌਪਿਕ ਬਾਰੇ ਆਪਾਂ ਗੱਲ ਕਰਾਂਗੇ ਕਿਹੜੇ ਕਿਹੜੇ ਰੂਲ ਉਹ ਹੋ ਸਕਦੇ ਆ ਤੇ ਕਦੋਂ ਤੋਂ ਇਹ ਲਾਗੂ ਹੋਣਗੇ, ਤੇ ਉਹਨਾਂ ਨਾਲ ਆਪਣਾ ਜਿਹੜੇ ਵੀਰ ਭਰਾ ਇੰਡੀਆ ਤੋਂ ਆਉਂਦੇ ਆ ਉਹਨਾਂ ਨੂੰ ਕੀ ਫਾਇਦਾ ਹੋਊਗਾ, ਕਿਉਂਕਿ ਇਹਦੇ 'ਚ ਫਾਇਦਾ ਨਾਰਮਲੀ ਗੱਲ ਹੋਣਾ ਹੀ ਹੋਣਾ, ਤਾਂ ਹੀ ਰੂਲ Change ਕਰਨ ਲੱਗੀ ਹੈ ਸਰਕਾਰ। ਇਸ ਟੌਪਿਕ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ, ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਠੀਕ ਆ, ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਗੁੱਡ ਨਿਊਜ਼ ਜਿਹੜੀ ਆ ਚੱਲ ਰਹੀ ਹੈ ਹਾਲੇ ਸਰਕਾਰ ਵਿੱਚ, ਕਿਉਂਕਿ ਹਲੇ ਇਹਦੀ ਮਤਲਬ ਕਿ ਆਪਾਂ ਕਹੀਏ ਕਿ ਆਫੀਸ਼ੀਅਲੀ ਤੌਰ 'ਤੇ ਜਿਹੜੀ ਵਾ ਅਪਡੇਟ ਨਹੀਂ ਆਈ, ਪਰ ਉਹਨਾਂ ਵੱਲੋਂ ਜਿਹੜੀ ਸਰਕਾਰ ਵਾ ਜਿਹੜੇ ਆਪਣੇ ਪੇਪਰ ਖੋਲ੍ਹਦੇ ਆ, ਉਹਨਾਂ ਵਿੱਚ ਇਹ ਗੱਲ ਚੱਲ ਰਹੀ ਆ ਕਿ ਜਿਹੜੇ ਕਾਨੂੰਨ ਆ ਉਹ Change ਕਰਨੇ ਆ ਪੇਪਰਾਂ ਨੂੰ ਲੈ ਕੇ, ਦਖਰੇਤੋ ਫਲੂਸੀ ਨੂੰ ਲੈ ਕੇ ਕਾਨੂੰਨ ਜਿਹੜੇ ਆ ਉਹ Change ਕਰਨੇ ਆ। ਤੇ ਕਾਨੂੰਨ ਜਿਹੜੇ Change ਕਰਨ ਦਾ ਮਤਲਬ ਆ, ਜਿਵੇਂ ਕਿ ਤੁਹਾਨੂੰ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਸੀ ਕਿ ਕਈ ਵੀਰ ਭਰਾ ਇੱਥੇ ਆਉਂਦੇ ਸੀ ਪਿੱਛੋਂ, ਪਹਿਲਾਂ ਆਪਾਂ ਜਦੋਂ ਇੰਡੀਆ 'ਚ ਹੁੰਦੇ ਸੀ ਗੱਲ ਕਰਕੇ ਆਉਂਦੇ ਹੁੰਦੇ ਸੀ ਮਾਲਕਾਂ ਦੇ ਨਾਲ ਕਿ ਤੁਹਾਡੇ ਵੀ ਤੁਹਾਨੂੰ ਕਾਰਡ ਦਿਵਾਉਣਗੇ, ਪਰ ਇੱਥੇ ਆਣ ਕੇ ਜਿਹੜੇ ਮਾਲਕ ਤੁਹਾਡੇ ਮੁੱਕਰ ਜਾਂਦੇ ਸੀ, ਤੁਹਾਨੂੰ ਕਾਰਡ ਨਹੀਂ ਮਿਲਦਾ ਸੀ ਤੇ ਤੁਸੀਂ ਦੋ ਨੰਬਰ 'ਚ ਹੋ ਜਾਂਦੇ ਸੀ। ਬੜੇ ਵੀਰਾਂ ਭਰਾਵਾਂ ਨਾਲ ਹੋਇਆ ਵਾ, ਉੱਥੋਂ ਗੱਲ ਕਰਕੇ ਆਉਂਦੇ ਸੀ ਤੇ ਇੱਥੇ ਆਣ ਕੇ ਮੁੱਕਰ ਜਾਂਦੇ ਸੀ ਮਾਲਕ, ਤੁਹਾਡੇ ਕੋਲ ਪੈਸੇ ਵੀ ਲੈ ਲੈਂਦੇ ਸੀ ਤੇ ਤੁਹਾਨੂੰ ਤੁਹਾਨੂੰ ਤੁਹਾਡੇ ਡਾਕੂਮੈਂਟ ਵੀ ਨਹੀਂ ਬਣਾ ਕੇ ਦਿੰਦੇ ਸੀ। ਬੜੇ ਵੀਰਾਂ ਭਰਾਵਾਂ ਨਾਲ ਇੱਦਾਂ ਹੋਇਆ, ਤੇ ਇਸ ਕਰਕੇ ਸਰਕਾਰ ਨੂੰ ਇਹ ਗੱਲ ਨਾਰਮਲੀ ਗੱਲ ਪਤਾ ਲੱਗ ਹੀ ਜਾਂਦੀ, ਕਿਉਂਕਿ ਬਾਅਦ 'ਚ ਤੁਹਾਨੂੰ ਪਤਾ ਲੱਗਦਾ ਜਦੋਂ ਦੋ ਨੰਬਰ 'ਚ ਬੰਦੇ ਵਧੀ ਜਾਂਦੇ ਤਾਂ ਕਾਰਨ ਉਹਦਾ ਇਹੋ ਹੀ ਹੈ ਕਿ ਚੱਲ ਥੋੜ੍ਹੇ ਮੋਟੇ ਡੋਂਕੀ ਲਾ ਕੇ ਆਉਂਦੇ ਆ, ਜ਼ਿਆਦੇ ਨੌ ਮੰਥ ਵਾਲੇ ਪੇਪਰਾਂ 'ਤੇ ਆ ਜਾਂਦੇ ਆ, ਇਹ ਇੱਕ ਸੌ ਵੀਹਾਂ ਦਿਨਾਂ ਵਾਲੇ ਵੀਜ਼ੇ 'ਤੇ ਆ ਜਾਂਦੇ ਆ, ਤੇ ਇੱਥੇ ਆਣ ਕੇ ਬਾਅਦ ਵਿੱਚ ਦੋ ਨੰਬਰ 'ਚ ਹੋ ਜਾਂਦੇ ਆ, ਤੇ ਕਿਉਂਕਿ ਡਾਕੂਮੈਂਟ ਮਾਲਕ ਜਿਹੜੇ ਆ ਬਣਾ ਕੇ ਨਹੀਂ ਦਿੰਦੇ। ਹੁਣ ਉਹਨਾਂ ਨੇ ਕੀ ਕੀਤਾ ਵਾ, ਇਹਦਾ ਹੱਲ ਕੀ ਕੱਢਿਆ ਵਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਆਪਣਾ ਕੋਈ ਵੀਰ ਭਰਾ ਡਾਕੂਮੈਂਟ ਭਰਦਾ ਵਾ, ਮਤਲਬ ਕਿ ਇੱਥੇ ਪੇਪਰ ਭਰੇ ਜਾਂਦੇ ਆ ਨੌ ਮੰਥ ਵਾਲੇ ਭਾਵੇਂ ਸਾਲ ਵਾਲੇ, ਤੇ ਕਿਉਂਕਿ ਨੌ ਮੰਥ ਵਾਲੇ ਪੇਪਰਾਂ 'ਚ ਜ਼ਿਆਦਾ ਐਂਟਰੀ ਕਰਾਉਂਦੇ ਆ ਜਿਹੜੇ ਵੀਰ ਭਰਾ। ਜਦੋਂ ਪੇਪਰ ਭਰਨ ਤੋਂ ਬਾਅਦ ਕੀ ਹੁੰਦਾ ਵਾ ਕਿ ਕੰਟਰੈਕਟ ਹੁੰਦਾ ਵਾ ਮਾਲਕ ਨਾਲ ਤੁਹਾਡਾ ਕਿ ਤੁਸੀਂ ਜਿਹੜਾ ਵਾ ਇਹ ਥੱਲੇ ਕੰਮ ਕਰਨਾ ਬੰਦੇ ਥੱਲੇ। ਤੇ ਪਹਿਲਾਂ ਕੀ ਹੁੰਦਾ ਹੁੰਦਾ ਸੀ, ਇਕੱਲਾ ਕੰਟਰੈਕਟ ਕਰਦੇ ਹੁੰਦੇ ਸੀ ਕਿ ਪਰ ਬਾਅਦ 'ਚ ਜਿਹੜਾ ਮਾਲਕ ਇੱਥੇ ਜਦੋਂ ਬੰਦਾ ਇੱਥੇ ਆਉਂਦਾ ਹੁੰਦਾ ਸੀ Italy ਵਿੱਚ, ਤੇ ਬਾਅਦ 'ਚ ਮਾਲਕ ਮੁੱਕਰ ਜਾਂਦਾ ਹੁੰਦਾ ਸੀ ਕਿ ਮੈਨੂੰ ਹੁਣ ਇਹ ਬੰਦੇ ਦੀ ਲੋੜ ਨਹੀਂ ਹੈਗੀ ਤੇ ਮੈਂ ਹੁਣ ਇਹ ਬੰਦੇ ਨੂੰ ਕੰਮ 'ਤੇ ਨਹੀਂ ਰੱਖ ਸਕਦਾ। ਠੀਕ ਆ, ਹੁਣ ਇਹਨਾਂ ਨੂੰ ਇਹ ਇਹਨਾਂ ਨੇ ਇਹ ਚੀਜ਼ Change ਕਰਨ ਵਾਸਤੇ ਉਹਨਾਂ ਨੇ ਕੀ ਕੀਤਾ ਵਾ ਹੁਣ ਕਿ ਜਦੋਂ ਤੁਹਾਡਾ ਕੰਟਰੈਕਟ ਹੋਊਗਾ, ਉਹ ਤੁਹਾਡਾ ਇੰਡੀਆ ਵਿੱਚ ਤੁਹਾਡਾ ਨਾਰਮਲੀ ਗੱਲ ਕੰਟਰੈਕਟ ਹੋਣਾ ਵਾ, ਜਦੋਂ ਤੁਹਾਡਾ ਡਾਕੂਮੈਂਟ ਭਰੇ ਜਾਣੇ ਆ, ਤੁਹਾਡਾ ਕੰਟਰੈਕਟ ਲੱਗਣਾ ਨਾਲ, ਤੇ ਕੰਟਰੈਕਟ ਦੇ ਵਿੱਚ ਤੁਹਾਡਾ ਜਿਹੜਾ ਵਾ ਮਾਲਕ ਆ ਉਹਦੇ ਸਾਈਨ ਹੋਏ ਹੋਣਗੇ, ਜਿਹਦੇ 'ਚ ਉਹਨਾਂ ਨੇ ਲਿਖਿਆ ਹੋਊਗਾ ਕਿ ਮੈਨੂੰ ਬੰਦੇ ਦੀ ਲੋੜ ਆ, ਮੈਂ ਇਹਦਾ ਸਾਂਭ ਮਤਲਬ ਕਿ ਸਾਂਭ ਕਰੂੰਗਾ, ਇਹਦੇ ਪੇਪਰ ਬਣਾ ਕੇ ਦਊਂਗਾ, ਇਹਨੂੰ ਮਤਲਬ ਕਿ ਕਾਰਡ ਦਵਾਊਂਗਾ, ਨੌ ਮੰਥ ਵਾਲਾ ਜਿਹੜਾ ਮਰਜ਼ੀ ਕਾਰਡ ਵਾ ਇਹ ਬਣਾਊਂਗਾ।
ਇਹ ਇੱਕ ਮੇਨ ਫਾਇਦਾ ਆਪਣੇ ਵੀਰਾਂ ਭਰਾਵਾਂ ਨੂੰ, ਜਿਹੜੇ ਵੀਰ ਭਰਾ ਪੈਸੇ ਦੇ ਕੇ ਆਉਂਦੇ ਸੀ, ਗੱਲਬਾਤ ਕਰਕੇ ਆਉਂਦੇ ਸੀ, ਪਰ ਇੱਥੇ ਆਣ ਕੇ ਮਾਲਕ ਤੁਹਾਡਾ ਮੁੱਕਰ ਜਾਂਦਾ ਸੀ ਜਾਂ ਜਿਹੜੇ ਏਜੰਟ ਸੀ ਉਹ ਮੁੱਕਰ ਜਾਂਦੇ ਸੀ ਤੇ ਤੁਹਾਨੂੰ ਡਾਕੂਮੈਂਟ ਨਹੀਂ ਮਿਲਦੇ, ਤੁਸੀਂ ਦੋ ਨੰਬਰ ਵਿੱਚ ਹੋ ਜਾਂਦੇ। ਇਹ ਫਾਇਦਾ ਹੋਊਗਾ ਜਿਹੜੇ ਵੀਰ ਭਰਾ ਹੁਣ ਆਉਣਗੇ ਉੱਥੋਂ, ਇੱਕ ਹਿਸਾਬ ਦੇ ਆਪਾਂ ਕਹਿ ਦਈਏ ਕਿ ਇੱਥੇ ਆਣ ਕੇ ਪੱਕੇ ਹੋਣ ਦੇ ਚਾਂਸ ਜਿਹੜੇ ਉਹਨਾਂ ਦੇ ਵੱਧ ਜਾਣਗੇ, ਠੀਕ ਹੈ। ਕੰਮ ਕਰਨਗੇ ਮਾਲਕ ਥੱਲੇ, ਮਾਲਕ ਨੂੰ ਕੰਮ 'ਤੇ ਰੱਖਣਾ ਹੀ ਪੈਣਾ, ਜੇ ਮਾਲਕ ਨਾ ਕੰਮ 'ਤੇ ਰੱਖੇ ਤੁਸੀਂ ਕਾਨੂੰਨੀ ਕਾਰਵਾਈ ਵੀ ਕਰਾ ਸਕਦੇ ਜੋ ਬੰਦੇ ਦੇ ਉੱਤੇ, ਕਿਉਂਕਿ ਉਹਦੇ ਜਿਹੜਾ ਸਾਈਨ ਹੋਏ ਹੋਣਗੇ ਕੰਟਰੈਕਟ ਦੇ ਉੱਤੇ ਕਿ ਤੁਸੀਂ ਉਹ ਬੰਦੇ ਨੂੰ ਇਹ ਤੁਹਾਡੀ ਲੋੜ ਵਾ ਕੰਮ 'ਤੇ, ਜਿਸ ਕਰਕੇ ਤੁਹਾਨੂੰ ਸੱਦਿਆ ਉਹਨੇ ਇੱਥੇ, ਠੀਕ ਹੈ, Italy ਵਿੱਚ ਸੱਦਿਆ ਵਾ। ਦੂਜਾ ਜਿਹੜਾ ਵਾ ਕਾਨੂੰਨ ਇੱਕ ਹੋਰ Change ਕਰਨ ਵਾਲੇ ਆ, ਉਹ ਹਾਲੇ ਸ਼ੋਰ ਨਹੀਂ ਹੋਇਆ, ਪਰ ਇਹ ਸੁਣਨ 'ਚ ਆਇਆ ਵਾ ਕਿ ਇੱਕ ਕਾਨੂੰਨ ਹੋਰ Change ਕਰਨਾ ਵਾ। ਜਿਵੇਂ ਕਿ ਪਹਿਲਾਂ ਹੁੰਦਾ ਕੀ ਸੀ ਕਿ ਕੋਈ ਬੰਦਾ ਜਿਹੜਾ ਵਾ ਨੌ ਮੰਥ ਵਾਲੇ ਪੇਪਰਾਂ 'ਤੇ ਆਉਂਦਾ ਸੀ ਇੱਥੇ, ਇੰਡੀਆ ਤੋਂ ਆਉਂਦਾ ਸੀ Italy, ਅਤੇ ਆਣ ਕੇ ਉਹਨੂੰ ਨੌ ਮੰਥ ਵਾਲਾ ਜਦੋਂ ਕਾਰਡ ਮਿਲਦਾ ਸੀ, ਉਸ ਤੋਂ ਬਾਅਦ ਉਹਨੂੰ ਵੇਟ ਕਰਨੀ ਪੈਂਦੀ ਸੀ ਕਿ ਦੂਜੇ ਪੇਪਰ ਖੁੱਲ੍ਹਣ ਸਾਲ ਵਾਲੇ, ਤੁਸੀਂ ਆਪਣੇ ਜਿਹੜਾ ਵਾ ਪੇਪਰ ਵਾ ਉਹ ਨੌ ਮੰਥ ਵਾਲੇ ਪੇਪਰਾਂ ਤੋਂ ਸਾਲ ਵਾਲੇ ਪੇਪਰਾਂ 'ਚ Change ਕਰਾ ਸਕੋ। ਇੱਦਾਂ ਹੁੰਦਾ ਹੁੰਦਾ ਸੀ ਪਹਿਲਾਂ। ਹੁਣ ਉਹਨਾਂ ਨੇ ਪਰ ਕੀ ਕੀਤਾ ਵਾ, ਇਹ ਕਰਨਾ ਵਾ, ਹਾਲੇ ਹਾਲੇ ਕਨਫਰਮ ਨਹੀਂ ਹੋਇਆ, ਪਰ ਉਂਝ ਉਹਨਾਂ ਦੀ ਗੱਲਬਾਤ ਚੱਲ ਰਹੀ ਹੈ ਇਸ ਟੋਪਿਕ ਦੇ ਉੱਤੇ ਕਿ ਇਹ ਵੀ ਕੀਤਾ ਜਾਵੇ ਕਿ ਜਿਹੜਾ ਵੀਰ ਭਰਾ ਇੱਥੇ ਨੌ ਮੰਥ ਵਾਲੇ ਪੇਪਰਾਂ 'ਤੇ ਆਊਗਾ, ਉਹਨੂੰ ਇਹ ਨਹੀਂ ਵੇ ਵੇਟ ਕਰਨੀ ਪੈਣੀ ਕਿ ਜਿੰਨਾ ਚਿਰ ਤੱਕ ਪੇਪਰ ਨਹੀਂ ਹੁੰਦੇ ਓਪਨ ਹੁੰਦੇ ਸਾਲ ਵਾਲੇ, ਉਹਨਾਂ ਚਿਰ ਤੱਕ ਉਹਨੂੰ ਵੇਟ ਨਹੀਂ ਕਰਨੀ ਪੈਣੀ। ਉਹ ਆਪਣਾ ਨੌ ਮੰਥ ਵਾਲਾ ਜਿਹੜਾ ਕਾਰਡ ਵਾ ਉਹ ਫਿਰ ਤੋਂ ਰੀਨਿਊ ਕਰਾ ਸਕਦਾ ਵਾ। ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਇੱਕ ਵਾਰੀ ਸਿਰਫ ਕਾਰਡ ਜਿਹੜਾ ਵਾ ਮਿਲਦਾ, ਉਸ ਤੋਂ ਬਾਅਦ ਉਹ ਰੀਨਿਊ ਨਹੀਂ ਹੁੰਦਾ ਹੁੰਦਾ ਸੀ। ਸਿਰਫ ਤੇ ਸਿਰਫ ਉਹ ਜਿਹੜਾ ਵਾ ਆਪਣਾ ਪੇਪਰ ਸਿਰਫ Change ਕਰਾ ਸਕਦਾ ਸੀ, ਕਿ ਸਾਲ ਵਾਲੇ ਪੇਪਰਾਂ Change ਕਰਾ ਸਕਦਾ ਸੀ। ਹੁਣ ਜਿਹੜਾ ਉਹਨਾਂ ਨੇ ਇਹ ਕੰਮ ਖਤਮ ਕਰ ਦੇਣਾ ਵਾ ਆਉਣ ਵਾਲੇ ਸਮੇਂ ਦੇ ਵਿੱਚ। ਉਹਨਾਂ ਨੇ ਕੀ ਕਰਨਾ ਵਾ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਪੇਪਰ ਵਾ ਉਹ ਜਦੋਂ ਜਦੋਂ ਬੰਦਾ ਇੱਥੇ ਆਊਗਾ, ਨੌ ਮੰਥ ਵਾਲਾ ਉਹਨੂੰ ਕਾਰਡ ਮਿਲੂਗਾ। ਕਾਰਡ ਮਿਲਣ ਤੋਂ ਬਾਅਦ ਜਦੋਂ ਉਹਦਾ ਮਤਲਬ ਕਿ ਐਕਸਪਾਇਰੀ ਹੋਊਗੀ, ਉਦੋਂ ਉਹ ਫਿਰ ਰੀਨਿਊ ਕਰਾ ਸਕਦਾ ਪੇਪਰ ਆਪਣੇ, ਮਤਲਬ ਕਿ ਸਾਡਾ ਪੱਕਾ ਹੋ ਜਾਂਦਾ ਬੰਦਾ। ਮਤਲਬ ਕਿ ਇਹ ਆਪਾਂ ਜੇ ਸ਼ੋਰਟ ਫਾਰਮ ਦੇ ਵਿੱਚ ਆਪਾਂ ਕਹੀਏ ਤੇ ਪਹਿਲਾਂ ਬੰਦਾ ਪੇ ਪੱਕਾ ਜਿਹੜਾ ਛੇਤੀ ਹੁੰਦਾ ਹੁੰਦਾ ਸੀ, ਉਹ ਹੁੰਦਾ ਹੁੰਦਾ ਸੀ ਜਿਹੜਾ ਸਿਰਫ ਸਾਲ ਵਾਲੇ ਪੇਪਰਾਂ 'ਤੇ ਆਇਆ ਹੁੰਦਾ ਸੀ। ਜਿਹੜਾ ਨੌ ਮੰਥ ਵਾਲੇ ਪੇਪਰਾਂ 'ਤੇ ਆਇਆ ਹੁੰਦਾ ਸੀ, ਉਹ ਜ਼ਿਆਦਾ ਵੇਟ, ਉਹਨੂੰ ਵੇਟ ਕਰਨੀ ਪੈਂਦੀ, ਸਟਰਗਲ ਕਰਨਾ ਪੈਂਦਾ ਸੀ। ਹੁਣ ਪਰ ਜਿਹੜਾ ਬੰਦਾ ਨੌ ਮੰਥ ਵਾਲੇ ਪੇਪਰਾਂ 'ਤੇ ਇੱਥੇ Italy ਵਿੱਚ ਆਊਗਾ, ਉਹ ਵੀ ਪੱਕਾ ਹੋਊਗਾ ਨੋਰਮਲ ਤਰੀਕੇ ਨਾਲ ਕਿ ਉਹ ਇੱਥੇ ਆਊਗਾ, ਉਹਨੂੰ ਕਾਰਡ ਮਿਲੂਗਾ। ਕਾਰਡ ਮਿਲਣ ਤੋਂ ਬਾਅਦ ਜਦੋਂ ਉਹਦਾ ਕਾਰਡ ਦੀ ਐਕਸਪਾਇਰੀ, ਮੰਨ ਲਓ ਛੇ ਮੰਥ ਦਾ ਕਾਰਡ ਮਿਲਿਆ ਵੈਲਿਡ, ਜਦੋਂ ਉਹਦੇ ਤਿੰਨ ਕੁ ਮੰਥ ਜਾਂ ਚਾਰ ਮੰਥ ਚਾਰ ਮੰਥ ਲੰਘ ਗਏ, ਪਿੱਛੇ ਦੋ ਕੁ ਮੰਥ ਰਹਿ ਗਏ, ਉਹਨੇ ਆਪਣੀ ਫੇਰ ਕਿੱਟ ਜਮ੍ਹਾਂ ਕਰਾ ਦੇਣੀ ਆ ਕੰਟਰੈਕਟ ਲਾ ਕੇ ਨਾਲ ਕਿ ਮੈਂ ਕੰਮ ਕਰਦਾ ਪਿਆ ਇੱਥੇ, ਅਤੇ ਸਾਰਾ ਕੁਛ ਲਾ ਕੇ ਨਾਲ ਤੁਹਾਡੇ ਜਿਹੜੇ ਪੇਪਰ ਵਾ ਉਹ ਰੀਨਿਊ ਹੋ ਜਾਣੇ ਆ। ਤੁਹਾਨੂੰ ਇਹ ਵੇਟ ਨਹੀਂ ਕਰਨੀ ਪੈਣੀ ਕਿ ਤੁਹਾਡੇ ਜਿਹੜੇ ਵਾ ਆਪਾਂ ਜਿਹੜੇ ਨੌ ਮੰਥ ਵਾਲੇ ਪੇਪਰਾਂ ਤੋਂ ਸਾਲ ਵਾਲੇ ਪੇਪਰਾਂ Change ਕਰਾਓ, ਉਹਦੇ ਦਮਾਂਦਾ ਕਰੋ, ਉਹ ਬੜਾ ਪੰਗੇ ਹੁੰਦੇ। ਉਹ ਕਈ ਵੀਰਾਂ ਭਰਾਵਾਂ ਜਿਹੜੇ ਇੱਥੇ ਆ, ਉਹ ਉਹਨਾਂ ਨੂੰ ਇਹ ਗੱਲ ਦਾ ਪਤਾ, ਜਿਹੜੇ ਵੀਰ ਭਰਾ ਇੰਡੀਆ 'ਚ ਉਹਨਾਂ ਨੂੰ ਇਹ ਗੱਲ ਦਾ ਨਹੀਂ ਪਤਾ, ਕਿਉਂਕਿ ਉਹ ਵੀਰਾਂ ਭਰਾਵਾਂ ਦੇ ਹਾਲੇ ਹੱਡ ਬੀਤੀ ਨਹੀਂ ਆ, ਠੀਕ ਹੈ। ਇਸ ਕਰਕੇ ਇਹ ਵੀ ਜਿਹੜਾ ਕਾਨੂੰਨ ਵਾ ਇਹ ਬੜਾ ਵਧੀਆ ਵਾ, ਜਿਸ ਨਾਲ ਜਿਹੜੇ ਵੀਰ ਭਰਾ ਇੱਥੇ ਆਉਣਗੇ ਉਹ ਸੌਖੇ ਤਰੀਕੇ ਨਾਲ ਜਿਹੜਾ ਆਪਾਂ ਕਹਿ ਦਈਏ ਕਿ ਇੱਥੇ ਪੱਕੇ ਹੋ ਸਕਣਗੇ। ਜਿਵੇਂ ਆਪਾਂ ਪਹਿਲੀ ਗੱਲ ਉਹਨਾਂ ਨੂੰ ਕੰਮ ਮਿਲੂਗਾ, ਮਾਲਕ ਉਹਨਾਂ ਨੂੰ ਤੰਗ ਨਾ ਕਰੂਗਾ, ਪੈਸੇ ਨਾਰਮਲ ਮਿਲਣਗੇ। ਇਹਦੇ ਨਾਲ ਇਹਦੇ ਨਾਲ ਫਾਇਦਾ ਇਹ ਹੋਣਾ ਕਿਉਂਕਿ ਜੇਕਰ ਤੁਹਾਨੂੰ ਤੁਹਾਡਾ ਜਿਹੜਾ ਵਾ ਮਾਲਕ ਦਾ ਕੰਟਰੈਕਟ ਦੇ ਉੱਤੇ ਸਾਈਨ ਹੋਇਆ ਹੋਊਗਾ, ਉਹਨੂੰ ਤੁਹਾਨੂੰ ਰੱਖਣਾ ਹੀ ਪੈਣਾ ਵਾ ਕੰਮ ਦੇ ਉੱਤੇ, ਸਿਰਫ ਤੇ ਸਿਰਫ ਉਹੋ ਹੀ ਬੰਦਾ ਬੁਲਾ ਸਕਦਾ ਵਾ। ਪਹਿਲਾਂ ਕੀ ਹੁੰਦਾ ਹੁੰਦਾ ਸੀ ਕਿ ਜੇ ਇੱਕ ਬੰਦਾ ਮਾਲਕ ਵਾ, ਉਹਨੂੰ ਚਾਰ ਬੰਦਿਆਂ ਦੀ ਲੋੜ ਆ, ਉਹ ਵੀਹ ਵੀਹ ਬੰਦਿਆਂ ਦੇ ਪੇਪਰ ਭਰ ਦਿੰਦਾ ਹੁੰਦਾ ਸੀ ਤੇ ਵੀਹ ਦੇ ਵੀਹ ਇੱਥੇ ਆ ਜਾਂਦੇ ਹੁੰਦੇ ਸੀ, ਵਿੱਚੋਂ ਚਾਰ ਕੁ ਬੰਦਿਆਂ ਦਾ ਕੰਮ ਦੇ ਦਿੰਦਾ ਹੁੰਦਾ ਸੀ ਤੇ ਬਾਕੀ ਜਿਹੜੇ ਸੋਲਾਂ ਸਤਾਰਾਂ ਬੰਦੇ ਆ ਉਹ ਵਿਚਾਰੇ ਇੱਦਾਂ ਹੀ ਬਸ ਇਕੱਲੀ ਐਂਟਰੀ ਕਰਾ ਕੇ ਅੱਠ ਦਸ ਲੱਖ ਰੁਪਏ ਵਿੱਚ ਐਂਟਰੀ ਕਰਾ ਕੇ ਤੇ ਬਾਅਦ ਇੱਥੇ ਤਾਂ ਠਾਂ ਵੇਖਦੇ ਸੀ। ਪਰ ਇਹ ਸਾਰਾ ਕੁਝ ਬੰਦ ਕਰਨ ਵਾਸਤੇ ਸਰਕਾਰ ਵਿੱਚ ਇਹ ਗੱਲ ਚੱਲ ਰਹੀ ਆ। ਆਉਣ ਵਾਲੇ ਸਮੇਂ 'ਚ ਕੋਈ ਨਾ ਕੋਈ ਅਪਡੇਟ ਇਹਦੇ ਬਾਰੇ ਆਊਗੀ, ਕਿਉਂਕਿ ਹੁਣ ਫਲੂਸੀ ਤੁਹਾਨੂੰ ਪਤਾ ਨਾਰਮਲੀ ਗੱਲ ਦੋ ਹਜ਼ਾਰ ਪੰਜੀ ਵਿੱਚ ਫਲੂਸੀ ਜਿਹੜੀ ਆ ਓਪਨ ਹੋਣੀ ਆ। ਸਾਰੇ ਵੀਰ ਭਰਾ ਵੇਟ ਵੀ ਕਰ ਰਹੇ ਆ ਜਿਨ੍ਹਾਂ ਨੇ ਫਲੂਸੀ ਭਰਨੀ ਆ, ਨਵੇਂ ਪੇਪਰ ਭਰਨੇ ਆ। ਤੇ ਇਹ ਸਾਰੇ ਕਾਨੂੰਨ ਜਿਹੜੇ ਆ ਮੇਰੇ ਹਿਸਾਬ ਨਾਲ ਜ਼ਿਆਦਾ ਵਧੀਆ ਰਹਿਣਗੇ, ਜਿਹੜੇ ਵੀਰ ਭਰਾਵਾਂ ਨੇ ਨਵੇਂ ਇੱਥੇ ਆਉਣਾ ਵਾ ਉਹਨਾਂ ਵਾਸਤੇ ਵਧੀਆ ਰਹਿਣਗੇ। ਚਲੋ ਉਮੀਦ ਕਰਦੇ ਹਾਂ ਕਿ ਸਰਕਾਰ ਵੱਲੋਂ ਕੋਈ ਵਧੀਆ ਅਪਡੇਟ ਆਊਗੀ ਹੁਣ, ਤੇ ਤਾਂ ਜੋ ਜਿਹੜਾ ਵਾ ਆਪਣਾ ਜਿਹੜੇ ਵੀਰ ਭਰਾ ਇੱਥੇ ਸੌਖੇ ਤਰੀਕੇ ਨਾਲ Italy ਵਿੱਚ ਆਣ ਕੇ ਪੱਕੇ ਹੋ ਸਕਣ। ਤੇ ਜਦੋਂ ਹੀ ਕੋਈ ਅਪਡੇਟ ਆਪਾਂ ਨੂੰ ਮਿਲੂਗੀ ਸਰਕਾਰ ਵੱਲੋਂ ਜਾਂ ਕੋਈ ਵੀ ਨਿਊਜ਼ ਆਊਗੀ, ਆਪਾਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਵੀਡੀਓ ਪਾ ਕੇ ਜ਼ਰੂਰ ਦੱਸਾਂਗੇ। ਇਸ ਕਰਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।